ਮੈਨੂੰ ਥਾਇਰਾਇਡ, ਬੀਪੀ, ਸ਼ੂਗਰ, ਬਹੁਤ ਸਾਰੀਆਂ ਪ੍ਰੋਬਲਮਾਂ ਸੀ। ਯੋਗੇ ਦੇ ਨਾਲ ਮੈਨੂੰ ਸਾਰਾ ਬਿਲਕੁਲ ਬਹੁਤ ਹੀ ਬੈਨੀਫਿਟ ਮਿਲਿਆ ਔਰ ਮੈਂ ਬਿਲਕੁਲ ਤੰਦਰੁਸਤ ਹੋ ਰਹੀ ਹਾਂ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮਧੂ ਹੈ। ਮੈਂ 2 ਮਹੀਨੇ ਤੋਂ ਯੋਗਸ਼ਾਲਾ ਚ ਆ ਰਹੀ ਹਾਂ। ਮੈਨੂੰ ਚਿਕਨਗੁਨੀਆ ਦੀ ਪ੍ਰੋਬਲਮ ਸੀਗੀ। ਮੇਰੀ ਚਿਕਨਗੁਨੀਆ ਦੀ ਸਾਰੀ ਦਵਾਈ ਛੁੱਟ ਗਈ ਹੈ ਯੋਗ ਕਰਕੇ। ਸੀਐਮ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਮੈਂ ਤੁਹਾਡੇ ਨਾਲ ਮਹਿਮੂਦ ਮਸੀਹ, ਤੁਸੀਂ ਦੇਖ ਰਹੇ ਹੋ Dainik Savera ਚੈਨਲ। ਅੱਜ ਬੇਟੀਆਂ ਨੇ ਮੱਲਾਂ ਮਾਰੀਆਂ ਨੇ, 12ਵੀਂ ਦੀ ਕਕਸ਼ਾ 'ਚੋਂ ਬਿਹਤਰੀਨ ਨੰਬਰ ਲੈ ਕੇ ਪਾਸ ਹੋਈਆਂ ਨੇ। ਗੱਲ ਕਰਾਂਗੇ ਹਰਸੀਰਤ, ਕੁਝ ਪੰਜਾਬ ਦਾ ਪਹਿਲੇ ਸਥਾਨ ਲਿੱਤਾ ਇਹਨਾਂ ਨੇ। ਕੀ ਨਾਮ?
ਹਰਸੀਰਤ ਕੌਰ।
ਕੀ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਖੁਸ਼ੀ ਹੈ ਸਰ।
ਮਾਂ ਪਿਓ ਦਾ ਸਹਿਯੋਗ ਰਿਹਾ?
ਬਹੁਤ ਜ਼ਿਆਦਾ ਸਰ।
ਕੀ ਬਣਨਾ ਚਾਹੁੰਦੇ ਜੀ?
ਮੈਂ ਡਾਕਟਰ ਸਰ।
ਹੋਰ ਕੋਈ ਮੈਸੇਜ? ਤੁਹਾਡਾ ਨਾਮ?
ਹਾਂਜੀ, ਸਿਮਰਦੀਪ ਸਿੰਘ, ਮੈਂ ਹਰਸੀਰਤ ਦਾ ਫਾਦਰ ਹਾਂ।
ਸਰ, ਵੀ ਲੱਗਿਆ ਵੀ ਬੇਟਿਆਂ ਨਾਲੋਂ ਅੱਗੇ ਬੇਟੀਆਂ ਅੱਗੇ ਨੇ ਜੀ, ਇਹਦੇ ਬਾਰੇ ਸਰ?
ਬਿਲਕੁਲ ਸਰ, ਜਦੋਂ ਬਰਾਬਰ ਦੇ ਮੌਕੇ ਦੇਵਾਂਗੇ, ਢੁਕਵਾਂ ਮਾਹੌਲ ਦੇਵਾਂਗੇ ਜਿਹੜਾ ਅਸੀਂ ਲੜਕਿਆਂ ਨੂੰ ਦਿੰਦੇ ਹਾਂ, ਤਾਂ ਓਬਵੀਅਸਲੀ ਇਹ ਰਿਜ਼ਲਟਸ ਹਰ ਜਗ੍ਹਾ ਹੀ ਆ ਸਕਦੇ।
ਠੀਕ ਹੈ ਸਰ। ਇਹ ਨੇ ਹੁਣ ਆਪਣੇ ਹਰਸੀਰਤ ਦੀ ਮਦਰ, ਜਿਹੋ ਗੱਲ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਿਹੜੇ ਬੇਟੀਆਂ ਨੂੰ ਬੋਝ ਸਮਝਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੈਸੇ ਬੋਝ ਸਮਝਣੇ ਨਹੀਂ ਚਾਹੀਦੇ, ਤਾਂ ਆਪਣੇ ਆਪ ਹੀ ਪਿਆਰ ਲੈਂਦੀਆਂ ਨੇ ਬੇਟੀਆਂ ਹੀ, ਤੇ ਬਾਕੀ ਮਿਹਨਤ ਕਰਦੀਆਂ ਨੇ, ਘਰ 'ਚ ਵੀ ਹੱਥ ਵਟਾਉਂਦੀਆਂ ਨੇ। ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਨੂੰ ਬੋਝ ਸਮਝਦਾ ਵੀ ਹੋਊਗਾ ਇਹ।
ਮਾਂ ਪਿਓ ਦੀ ਬਹੁਤ ਵੱਡੀ ਸਪੋਰਟ ਰਹੀ ਹੈ ਬੱਚਿਆਂ ਨੂੰ ਜੀ, ਉਹਦੇ ਬਾਰੇ?
ਹਾਂਜੀ ਹਾਂ, ਬੱਚੇ ਨੂੰ ਕਦੇ ਵੀ ਇਹਨੂੰ ਜੋ ਇਹਨੇ ਮੰਗਿਆ ਜਾਂ ਕਰਿਆ ਜਾਂ ਕਦੇ ਇਹਨੂੰ ਇਹ ਨਹੀਂ ਕਹਿਣਾ ਵੀ ਤੂੰ ਪੜ੍ਹ ਲਾ, ਤੂੰ ਖੇਡ ਲਾ, ਜੋ ਇਹਦੀ ਇੱਛਾ ਹੈਗੀ ਹੈ, ਜਦੋਂ ਇਹਨੂੰ ਟਾਈਮ ਲੱਗਦਾ ਆਪਣੇ ਆਪ ਹੀ ਮੈਨੇਜ ਕਰਦੀ ਹੈ ਇਹ।
Thank you ਜੀ। ਹੁਣ ਗੱਲ ਕਰਾਂਗੇ ਹਰਸੀਰਤ ਦੀ ਦਾਦੀ ਜੀ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਜੀ ਪੋਤੀ ਬਾਰੇ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ। ਮੈਂ ਕਹਿੰਦੀ ਇਹੋ ਜਿਹੇ ਬੱਚਿਆਂ, ਇਹੋ ਜਿਹੀਆਂ ਧੀਆਂ ਪਰਮਾਤਮਾ ਸਭ ਨੂੰ ਦੇਵੇ।
ਲੱਗਦਾ ਨਹੀਂ ਕਿ ਬੇਟਿਆਂ ਤੋਂ ਵੱਧ ਨਾਮ ਰੋਸ਼ਨ ਕੀਤਾ ਬੇਟੀਆਂ ਨੇ ਜੀ?
ਹਾਂਜੀ, ਵਾਕਈ ਲੱਗ ਰਿਹਾ ਜੀ।
ਔਰ ਜਿਹੜੇ ਬੇਟੀਆਂ ਨੂੰ ਐ ਸਮਝਦੇ ਨੇ, ਉਹਨਾਂ ਨੂੰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਦੇ ਉਹ ਬੁਜ਼ਦਿਲ ਲੋਕ ਸਮਝਦੇ ਹਾਂ ਅਸੀਂ ਉਹਨਾਂ ਨੂੰ, ਜਿਹੜੇ ਬੱਚਿਆਂ ਨੂੰ ਪਿੱਛੇ ਰੱਖਦੇ ਆ ਵੀ ਬੇਟੇ ਅੱਗੇ ਹੋਣ, ਅੱਗੇ ਰਹਿੰਦੇ ਨੇ, ਵੀ ਇਹ ਵਧੀਆ ਨੇ, ਬੱਚੀਆਂ ਹੋਣੀਆਂ ਨਹੀਂ ਚਾਹੀਦੀਆਂ ਜਾਂ ਕਿਸ ਤਰ੍ਹਾਂ, ਮਤਲਬ ਸਹੀ ਨਹੀਂ ਸਮਝਦੇ ਇਸ ਗੱਲ ਨੂੰ ਉਹ ਤੇ ਪਰ ਨਹੀਂ, ਅਸੀਂ ਇਸ ਚੀਜ਼ ਨੂੰ ਬਹੁਤ ਵਧੀਆ ਸਮਝਦੇ ਹਾਂ ਕਿ ਸਾਡੀ ਬੱਚੀ ਬੱਚੀ ਦੇਵੇ ਪਰਮਾਤਮਾ, ਹੋਣਹਾਰ ਬੱਚੀ ਦੇਵੇ, ਜਿਹੀਆਂ ਸਾਡੀਆਂ ਬੱਚੀਆਂ ਅੱਜ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ।
ਸ਼ੁਕਰੀਆ ਜੀ। ਹੁਣ ਗੱਲ ਕਰਾਂਗੇ, ਕੀ ਨਾਮ ਹੈ ਜੀ?
ਮੋਹਿਨੀ।
ਅੱਛਾ, ਕਿੰਨਵਾਂ ਸਥਾਨ ਬੇਟਾ ਹਾਸਲ ਕੀਤਾ ਤੁਹਾਨੇ?
ਪੰਜਾਬ ਦੇ ਵਿੱਚੋਂ 10ਵਾਂ ਤੇ ਬਰਨਾਲੇ ਦੇ ਵਿੱਚੋਂ ਤੀਜਾ।
ਅੱਛਾ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਤੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਬਹੁਤ ਖੁਸ਼ ਹਾਂ ਵੀ ਇਹ ਪੋਜੀਸ਼ਨ ਮੈਂ ਹਾਸਿਲ ਕੀਤੀ ਹੈ। ਮੈਂ ਇੱਕ ਆਈਏਐਸ ਆਫੀਸਰ ਬਣਨਾ ਚਾਹੁੰਦੀ ਹਾਂ।
ਤੁਹਾਨੂੰ ਮਾਂ ਦੀ ਸਪੋਰਟ ਜ਼ਿਆਦਾ ਰਹੀ ਕਿ ਫਾਦਰ ਸਾਹਿਬ ਦੀ?
ਦੋਨਾਂ ਦੀ ਬਰਾਬਰ ਰਹੀ ਹੈ।
Okay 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 okay.
ਲੱਗਦਾ ਵੀ ਉਹਨਾਂ ਦੇ ਸੁਪਨਿਆਂ ਨੂੰ ਵੀ ਜਲਦ ਪੂਰਾ ਕਰਾਂਗੇ?
ਹਾਂਜੀ।
ਠੀਕ ਹੈ। ਸਰ, ਕੀ ਨਾਮ?
ਰਾਮਦਾਸ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਬੇਟੀ ਬਾਰੇ?
ਬੇਟੀ ਬਾਰੇ ਬਹੁਤ ਖੁਸ਼ੀ ਗੱਲ ਹੈ ਜੀ, ਬਹੁਤ ਅੱਛੀ ਹੈ।
ਕੀ ਕੰਮ ਕਰਦੇ ਹੋ ਸਰ?
ਕੈਟਰਿੰਗ ਕੰਮ ਹੈ, ਕੈਟਰਿੰਗ।
ਤੁਹਾਨੂੰ ਲੱਗਦਾ ਨਹੀਂ ਵੀ ਇੰਨੀ ਮਿਹਨਤ ਨਾ ਕਰਕੇ ਬੱਚੀ ਨੂੰ ਪੜ੍ਹਾਇਆ ਜਾ ਰਿਹਾ ਵੀ ਨਾਮ ਰੋਸ਼ਨ ਕਰੂਗੀ? ਕੀ ਤੁਹਾਨੂੰ ਫੀਲ ਹੋ ਰਿਹਾ ਸਰ?
ਫੀਲ ਇਹ ਹੋ ਰਿਹਾ ਕਿ ਹੈ ਵਿਸ਼ਵਾਸ ਹੈ ਕਿ ਕਾਗਜ਼ ਕੁਛ ਨਾ ਕੁਛ ਤਰੱਕੀ ਕਰੇਗੀ।
ਠੀਕ। ਚਲੋ। ਕੀ ਨਾਮ ਹੈ?
शांति।
आपको क्या महसूस हो रहा है?
बहुत खुशी हो रही है बच्चों को।
ऐसा नहीं लग रहा कि जैसे पैर जमीन पर ना हो? हाँ जी।
हाँ जी, खुशी तो है ही है। इतनी मेहनत कर रहे हैं बच्चे, तो माँ बाप को तो कितनी ज़्यादा खुशी है।
ਠੀਕ ਹੈ। ਕੀ ਨਾਮ ਹੈ ਬੇਟਾ?
ਸੁਖਪ੍ਰੀਤ ਕੌਰ।
ਅੱਛਾ, ਕਿੰਨਵਾਂ ਸਥਾਨ ਹਾਸਲ ਕੀਤਾ ਪੰਜਾਬ 'ਚ?
ਪੰਜਾਬ ਵਿੱਚ ਅੱਠਵਾਂ ਸਥਾਨ।
ਅੱਛਾ, ਕੀ ਬਣਨਾ ਚਾਹੁੰਦੇ ਹੋ? ਕੀ ਖੁਆਇਸ਼ਾਂ ਨੇ ਦਿਲ 'ਚ?
ਮੈਂ ਡਾਕਟਰ ਬਣਨਾ ਚਾਹੁੰਦੀ।
ਡਾਕਟਰ ਕਿਸ ਚੀਜ਼ ਦਾ ਬਣਨਾ ਚਾਹੁੰਦੇ ਹੋ?
ਦਿਮਾਗ ਦੀ।
ਵੀ ਲੱਗਦਾ ਵੀ ਦਿਮਾਗ ਲੋਕਾਂ ਦਾ ਠੀਕ ਕਰਾਂਗੇ?
ਹਾਂਜੀ।
ਹੈਂ? ਅੱਛਾ, ਠੀਕ ਹੈ, ਵੈਰੀ ਗੁੱਡ। ਕੀ ਨਾਮ ਹੈ ਸਰ?
ਮੇਜਰ ਸਿੰਘ।
ਅੱਛਾ, ਕੀ ਲੱਗ ਰਿਹਾ ਸਰ ਤੁਹਾਨੂੰ?
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਦੇਖ ਕੇ।
ਬੇਟੀਆਂ ਵਾਸਤੇ ਕੀ ਹੋ ਰਿਹਾ ਤੁਹਾਨੂੰ ਮਹਿਸੂਸ ਜੀ?
ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਅੱਗੇ ਲਿਆਵਾਂਗੇ ਬੇਟੀਆਂ ਨੂੰ, ਬਰਾਬਰ ਸਥਾਨ ਦੇਵਾਂਗੇ, ਤਾਂ ਹੀ ਮੌਕਾ ਮਿਲੂਗਾ ਜੀ।
Thank you ਜੀ, thank you. ਕੀ ਨਾਮ ਹੈ ਬੇਟਾ?
ਸ਼ਹਿਨਾਜ਼।
ਕਿੰਨਵਾਂ ਸਥਾਨ ਤੁਹਾਨੇ ਹਾਸਲ ਕੀਤਾ ਪੰਜਾਬ 'ਚ?
ਮੈਂ ਪੰਜਾਬ ਵਿੱਚੋਂ ਪੰਜਵਾਂ ਤੇ ਬਰਨਾਲੇ ਵਿੱਚੋਂ ਦੂਸਰਾ।
ਅੱਛਾ, ਕੀ ਸੁਪਨੇ ਨੇ ਦਿਲ 'ਚ?
ਮੈਂ ਜੁਡੀਸ਼ਰੀ ਜੁਆਇਨ ਕਰਨਾ ਚਾਹੁੰਦੀ ਹਾਂ।
ਲੋਕਾਂ ਨੂੰ ਇਨਸਾਫ ਦੇਵਾਂਗੇ, ਜੋ ਇਨਸਾਫ ਤੋਂ ਵਾਂਝੇ ਰਹਿ ਗਏ ਉਹਨਾਂ ਨੂੰ ਇਨਸਾਫ ਮਿਲੂਗਾ। ਹਾਂਜੀ।
ਹਾਂਜੀ।
ਅੱਛਾ, ਤੁਸੀਂ ਜੀ, ਕੀ ਨਾਮ ਹੈ ਸਰ ਤੁਹਾਡਾ?
ਸਖਾਣੀ।
ਅੱਛਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਬੇਟੀਆਂ ਨੂੰ ਸੋਚਦੇ ਨੇ ਵੀ ਬੇਟੀ ਹੋ ਗਈ, ਰੋਣਾ ਪਿੱਟਣਾ ਪੈ ਗਿਆ, ਇਹ ਹੋ ਗਿਆ, ਉਹ ਹੋ ਗਿਆ, ਉਹਨਾਂ ਬਾਰੇ?
ਅੱਜ ਦੇ ਟਾਈਮ 'ਚ ਬੇਟੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਇਹੀ ਮੈਂ।
Thank you, thank you. ਇਹ ਸੀ ਬੇਟੀਆਂ ਦੇ ਮਾਤਾ ਪਿਤਾ ਜਿਨ੍ਹਾਂ ਨੇ ਜਾਣਕਾਰੀ ਦਿੱਤੀ।
ਮੇਰਾ ਪੰਜਾਬ ਵਿੱਚੋਂ ਪੰਜਵਾਂ ਤੇ ਜ਼ਿਲ੍ਹੇ ਵਿੱਚੋਂ ਦੂਸਰਾ ਰੈਂਕ।
ਸ਼ਹਿਨਾਜ਼, ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਤੇ ਅੱਜ ਜਿਹੜੀ ਤੁਸੀਂ ਕਿੱਥੇ ਕਿਵੇਂ ਆਪਣੀ ਜਿਹੜੀ ਮਤਲਬ ਕਿ ਨੰਬਰ ਪਰਸੈਂਟੇਜ ਲੱਤੀ, ਕਿਸ ਤਰ੍ਹਾਂ ਦੇ ਹਾਲਾਤਾਂ ਚੋਂ ਨਿਕਲ ਕੇ ਆਏ ਹੋ, ਕਿਵੇਂ ਸਕੂਲ ਚ ਪੜ੍ਹਦੇ ਸੀ?
ਮੈਂ ਪਿੰਡ ਸ਼ਹਿਣਾ ਦੀ ਰਹਿਣ ਵਾਲੀ ਹਾਂ ਤੇ ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੇਰੇ ਘਰ ਦੇ ਹਾਲਾਤ ਕੁਝ ਜ਼ਿਆਦਾ ਵਧੀਆ ਤਾਂ ਨਹੀਂ ਹੈਗੇ, ਪਰ ਮੇਰੇ ਘਰਦਿਆਂ ਵੱਲੋਂ, ਸਮੂਹ ਪਿੰਡ ਵੱਲੋਂ ਤੇ ਮੇਰੇ ਟੀਚਰਾਂ ਵੱਲੋਂ ਮੈਨੂੰ ਫੁੱਲ ਸਪੋਰਟ ਰਿਹਾ ਤੇ ਉਹਨਾਂ ਦੀ ਬਦੌਲਤ ਹੀ ਅੱਜ ਮੈਂ ਇੱਥੇ ਆਹ ਮੁਕਾਮ ਹਾਸਲ ਕੀਤਾ ਹੈ।
ਮੰਮੀ ਡੈਡੀ ਦਾ ਕਿਹੋ ਜਿਹਾ ਸਹਿਯੋਗ ਰਿਹਾ ਬੇਟਾ?
ਮੰਮੀ ਡੈਡੀ ਦਾ ਫੁੱਲ ਸਪੋਰਟ ਸੀ।
ਕੀ ਕੰਮ ਪਰਿਵਾਰ ਕੀ ਕੰਮ ਕਰਦੇ ਨੇ?
ਮੇਰੇ ਡੈਡੀ ਲੇਬਰਰ ਨੇ।
ਤੇ ਕਿਸ ਤਰ੍ਹਾਂ ਜਦੋਂ ਨਤੀਜੇ ਆਏ, ਤੁਸੀਂ ਕੀ ਕੀ ਸੋਚ ਰੱਖਦੇ ਸੀ ਪਹਿਲਾਂ?
ਸਾਰਿਆਂ ਨੂੰ ਹੀ ਉਮੀਦ ਤਾਂ ਹੈਗੀ ਸੀਗੀ ਮੈਰਿਟ ਦੀ।
ਕੀ ਲੱਗ ਰਿਹਾ ਕਿ ਕੁਝ ਕਿੰਨਾ ਕੁ ਫਰਕ ਰਹਿ ਗਿਆ ਥੋੜਾ ਜਿਹਾ?
ਹਾਂਜੀ, ਫਰਕ ਤਾਂ ਰਹਿ ਗਿਆ, ਜ਼ਿਆਦਾ ਦੀ ਉਮੀਦ ਸੀਗੀ।
ਕੀ ਬਣਨਾ ਚਾਹੁੰਦੇ?
ਮੈਂ ਜੁਡੀਸ਼ੀਅਲ 'ਚ ਜਾਣਾ ਚਾਹੁੰਦੀ ਹਾਂ।
ਅੱਜ ਐਸਐਸਪੀ ਸਾਹਿਬ ਨੇ ਬਰਨਾਲਾ ਉਹਨਾਂ ਨੇ ਸਨਮਾਨ ਕੀਤਾ, ਕਿਸ ਤਰ੍ਹਾਂ ਲੱਗਿਆ ਉਹਨਾਂ ਨਾਲ ਗੱਲ ਮਿਲ ਕੇ ਅੱਜ ਉਹਨਾਂ ਨਾਲ ਸਨਮਾਨ?
ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਫੀਲ ਹੋਇਆ, ਮੋਟੀਵੇਸ਼ਨ ਵੀ ਮਿਲੀ। ਸਰ ਨੇ ਆਪਦੀ ਲਾਈਫ ਜਰਨੀ ਬਾਰੇ ਵੀ ਦੱਸਿਆ ਤੇ ਸਾਨੂੰ ਵੀ ਅੱਗੇ ਵਧਣ ਲਈ ਮੋਟੀਵੇਟ ਕੀਤਾ।
ਤੁਸੀਂ ਬਣੇ ਰਹੋ, ਮੈਂ ਹਾਂ ਤੁਹਾਡੇ ਨਾਲ ਮਹਿਮੂਦ, ਬਰਨਾਲਾ, Dainik Savera ਚੈਨਲ।